Two, three.
ਰਹਿਣ ਦੋ ਸੁੱਖੀ ਦੇ ਬਾਪੂ, ਨਾ ਕਰੋ ਐਵੇਂ, ਤੁਹਾਨੂੰ ਰੱਬ ਦਾ ਵਾਸਤਾ। ਰਹਿਣ ਦੋ ਸੁੱਖੀ ਦੇ ਬਾਪੂ, ਤੁਹਾਨੂੰ ਰੱਬ ਦਾ ਵਾਸਤਾ। ਨਾ ਕਰੋ ਐਵੇਂ ਸੁੱਖੀ ਦੇ ਬਾਪੂ, ਰਹਿਣ ਦੋ।
ਮੈਂ ਧਰਤ ਪੰਜਾਬ ਦੀ ਰਹੀ ਦੁੱਖੜੇ ਬਹੁਤ ਹੰਢਾ, ਮੈਂ ਹਰ ਪਲ ਪੀੜਾਂ ਜੰਮਦੀ ਹੋ ਗਏ ਲੀਰਾਂ ਲੀਰਾਂ ਚਾ। ਜਿੱਥੇ ਕੁੜੀਆਂ ਪੀਂਘਾਂ ਪਾਉਣੀਆਂ, ਉੱਥੇ ਬਾਪੂ ਲਟਕ ਗਿਆ। ਕੰਗ ਬਰਵਾਲੀ ਵਾਲਿਆ, ਕਾਹਤੋਂ ਵਗਦੀ ਇਹ ਹਵਾ, ਦੱਸੀਂ ਕਦੋਂ ਰੁਕਣਗੇ ਇਹ ਦਰਦਾਂ ਦੇ ਦਰਿਆ, ਦਰਦਾਂ ਦੇ ਦਰਿਆ। ਹਾਜ਼ਰੀਨ, ਪੇਸ਼ ਕਰਨ ਲੱਗਿਆ ਰਾਮਦਾਸ ਬੰਗੜ ਦੀ ਕਹਾਣੀ ਭਾਗਾਂ ਵਾਲਾ ਤੇ ਆਧਾਰਿਤ Gurpreet Gopan ਦਾ ਲਿਖਿਆ ਤੇ ਨਿਰਦੇਸ਼ਿਤ ਨਾਟਕ ਦਰਦਾਂ ਦੇ ਦਰਿਆ।
ਹਲੋ ਹਰਨਾਮ, ਓ ਹਰਨਾਮ, ਓਏ ਬਾਹਰ ਆ ਬਈ। ਉਹ ਕਿੱਥੇ ਚਲੇ ਗਏ ਘਰ ਦੇ ਸਾਰੇ?
ਕੀ ਗੱਲ ਹੋ ਗਈ ਜੀ? ਤੁਸੀਂ ਤਾਂ ਗੇਟ ਵੜਦੇ ਹੀ ਬਾਜਾਂ ਮਾਰਨ ਲੱਗ ਜਾਣਾ, ਸਾਰਾ ਘਰ ਸਿਰ ਤੇ ਚੱਕਿਆ ਪਿਆ।
ਉਹ ਦੱਸ ਰਿਹਾ, ਪਹਿਲਾਂ ਤੂੰ ਮੂੰਹ ਮਿੱਠਾ ਕਰ।
ਮੈਨੂੰ ਐਂ ਤਾਂ ਦੱਸ ਦੋ, ਮੂੰਹ ਮਿੱਠਾ ਕਿਹੜੀ ਖੁਸ਼ੀ ਚ ਕਰਾਉਂਦੇ ਹੋ?
ਓਏ ਅੱਜ ਤੇਰੇ ਪੁੱਤ ਨੂੰ ਬੁਲਟ ਲੈਤਾ ਭਾਗ ਸਿੰਘ ਨੇ।
ਬੋਲਟ
ਯੇ!
ਸੱਚੀ ਡੈਡੀ ਜੀ?
ਹੋਰ ਕਿਤੇ ਮੈਂ ਝੂਠ ਬੋਲਦਾ ਪੁੱਤ?
ਡੈਡੀ ਜੀ, ਤੁਸੀਂ ਤਾਂ ਸਾਨੂੰ ਹਮੇਸ਼ਾ ਸਰਪ੍ਰਾਈਜ਼ ਦਿੰਦੇ ਰਹਿੰਦੇ ਹੋ।
ਡੈਡੀ ਜੀ, ਇੱਕ ਵਾਰੀ ਦੱਸ ਤਾਂ ਦਿੰਦੇ।
ਲੈ ਪੁੱਤ,
ਉਹ ਜੇ ਤੁਹਾਨੂੰ ਦੱਸ ਦਿੰਦੇ, ਤੁਸੀਂ ਤਾਂ ਸਾਰੇ ਪਿੰਡ 'ਚ ਰੌਲਾ ਪਾ ਦੇਣਾ ਸੀ।
ਪੁੱਤ ਗੁੱਸਾ ਨਾ ਕਰੋ, ਲਓ ਤੁਸੀਂ ਵੀ ਮੂੰਹ ਮਿੱਠਾ ਕਰੋ।
ਮੂੰਹ ਮਿੱਠਾ ਤਾਂ ਅਸੀਂ ਆ ਕੇ ਕਰਾਂਗੀਆਂ।
ਪਹਿਲਾਂ ਤਾਂ ਅਸੀਂ ਬੁਲਟ ਤੇ ਗੇੜਾ ਲੈ ਕੇ ਆਈਆਂ।
ਉਹ ਧਿਆਨ ਨਾਲ ਜਾਇਓ, ਕਿਸੇ 'ਚ ਮਾਰਿਓ ਨਾ।
ਹਾਂ,
ਕੀ ਗੱਲ, ਰੋਕਾਂ ਤੇ ਗਈਆਂ? ਜਾਓ ਹੁਣ।
ਲੈ ਵੀਰੇ, ਤੂੰ ਕਿੱਧਰ ਨੂੰ? ਸਾਨੂੰ ਕਿਹੜਾ ਬੁਲਟ ਚਲਾਉਣਾ ਆਉਂਦਾ ਆ? ਬੁਲਟ ਤੇ ਗੇੜਾ ਤਾਂ ਤੂੰ ਹੀ ਦੇਣਾ ਸਾਨੂੰ।
ਨਾ ਗਈਆਂ ਤਾਂ ਆਏ ਸੀ, ਜਿਵੇਂ ਆਪੇ ਚਲਾ ਕੇ ਲੈ ਜੂਗੀ।
ਆ ਜਾ ਵੀਰੇ।
ਜਾਓ ਹੁਣ।
ਆ ਜਾ ਵੀਰੇ, ਚੱਲ।
ਡੈਡੀ, ਤੂੰ ਕੀ ਕਹਿਣਾ, ਦਵਾ ਲਿਆਵਾਂ ਗੇੜਾ?
ਦਵਾ ਲਿਆ, ਦਵਾ ਲਿਆ। ਇਹਨਾਂ ਨੂੰ ਵੀ ਨਵੇਂ ਮੋਟਰਸਾਈਕਲ ਦਾ ਚਾਅ ਵਾ।
ਜੇ ਤੂੰ ਕਹਿਣਾ ਫੇਰ ਦਵਾ ਲਿਓ ਨਾ। ਚਲੋ। ਓਏ ਇੱਕ ਮਿੰਟ, ਲੱਡੂ ਦਾ ਖਿਲਾ ਦੇ
ਚੱਲ।
ਆ ਜਾ ਵੀਰੇ, ਮੈਂ ਪੁੱਤ ਹੌਲੀ ਜਾਇਓ।
ਡੈਡੀ।
ਹਰਨਾਮ, ਅੱਜ ਲੋਕ ਸੋਚਦੇ ਤਾਂ ਹੋਣਗੇ ਕਿ ਫਸਲ ਦਾ ਝਾੜ ਤਾਂ ਭਾਈ ਭਾਗ ਸਿੰਘ ਦਾ ਵੀ ਘੱਟੇ ਨਿਕਲਿਆ, ਫਿਰ ਇਹਨੇ ਆਪਣੇ ਪੁੱਤ ਨੂੰ ਬੁਲਟ ਕਿਵੇਂ ਲੈਤਾ? ਪਰ ਲੋਕਾਂ ਨੂੰ ਇਹ ਨਹੀਂ ਪਤਾ ਕਿ ਆਪਣੀ ਔਲਾਦ ਦੇ ਸ਼ੌਂਕ ਪੂਰੇ ਕਰਨ ਲਈ ਨਾ ਬੰਦੇ 'ਚ ਹਿੰਮਤ ਹੋਣੀ ਚਾਹੀਦੀ ਆ, ਜਿਹੜੀ ਭਾਗ ਸਿੰਘ 'ਚ ਬਥੇਰੀ ਆ।
ਨਾ ਮੈਨੂੰ ਐਂ ਦੱਸੋ ਭਲਾ, ਆ ਕਿੰਨੇ ਕੁ ਦਾ ਆ ਗਿਆ ਬੋਲਟ?
ਹੂੰ ਵੀ ਤੂੰ ਐ ਮੰਨ ਲਾ ਵੀ ਦੋ ਲੱਖ ਦਾ ਤਾਂ ਆ ਗਿਆ।
ਬੂ ਮੈਂ ਮਰ ਜਾ, ਦੋ ਲੱਖ!
ਨਾ ਕਿੱਥੋਂ ਆਇਆ ਦੋ ਲੱਖ?
ਓਏ ਆਉਣਾ ਕਿੱਥੋਂ ਆ, ਆਪਣਾ ਆੜਤੀਆ ਜਿੰਦਾਬਾਦ।
ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਆੜ੍ਹਤੀਆਂ ਤੋਂ ਬਚ ਕੇ ਰਿਹਾ ਕਰੋ, ਇਹਨਾਂ ਦੀਆਂ ਬਈਆਂ ਨੇ ਤਾਂ ਵੱਡੇ ਵੱਡੇ ਜ਼ਿਮੀਂਦਾਰਾਂ ਦੇ ਟੱਕਾਂ ਦੇ ਟੱਕ ਖਾਲੀ ਕਰਤੇ। ਆਪਣੇ ਕੋਲ ਤਾਂ ਫੇਰ ਮਸਾਂ ਗੁਜ਼ਾਰੇ ਜੋਗੀ ਆ।
ਉਹ ਤੂੰ ਕਿਉਂ ਚਿੰਤਾ ਕਰਦੀ ਆ, ਇਹ ਸਭ ਕੁਝ ਤਾਂ ਮੈਂ ਆਪੇ ਦੇਖ ਲੂੰ। ਤੂੰ ਤਾਂ ਬਸ ਨਾ ਦੋ ਚਾਰ ਨਵੇਂ ਸੂਟ ਸਵਾ ਲਾ, ਮੇਰੇ ਨਾਲ ਬੋਲਟ ਤੇ ਬਹਿ ਕੇ ਜਾਇਆ ਕਰਨਾ। ਜਿਵੇਂ ਆ ਨਵੀਆਂ ਵਿਆਹੀਆਂ ਨਹੀਂ ਬਹਿੰਦੀਆਂ ਹੁੰਦੀਆਂ, ਐ ਲੱਤ ਤੇ ਲੱਤ ਰੱਖ ਕੇ ਐ ਬੈਠਿਆ ਕਰੀ।
ਨਾ ਜੀ ਨਾ, ਮੈਂ ਨਹੀਂ ਬਹਿੰਦੀ, ਜੇ ਕਿਤੇ ਡਿੱਗ ਪਈ ਫੇਰ?
ਲੈ ਐ ਕਿਤੇ ਜੱਟ ਡਿੱਗਣ ਦਿੰਦਾ? ਉਹ ਜੱਟ ਨੇ ਤਾਂ ਕਦੇ ਆਪਣੀ ਮੁੱਛ ਨਹੀਂ ਡਿੱਗਣ ਦਿੱਤੀ। ਤੂੰ ਤਾਂ ਫੇਰ ਮੇਰੀ ਸਰਦਾਰਨੀ ਹਰਨਾਮ ਕੌਰ ਆ, ਤਾਂ ਉਹ ਗੀਤ ਨਹੀਂ ਸੁਣਿਆ?
ਕਿਹੜਾ ਜੀ?
ਉਹ ਲੋਕਾਂ ਨੇ ਮਯੂਗ ਰੱਖੀ ਹੋਣੀ ਆ, ਮਿੱਤਰਾਂ ਨੇ ਮੁੱਛ ਰੱਖੀ ਆ, ਪਰ ਭਾਗ ਸਿੰਘ ਨੇ ਭਾਗ ਸਿੰਘ ਨੇ ਤਾਂ ਦੋਨੋਂ ਰੱਖੀਆਂ ਨੇ, ਮੁੱਛ ਵੀ ਤੇ
ਤੁਸੀਂ ਵੀ ਬਸ।
ਲੈ ਸੰਗ ਗਈ। ਹੇ ਸੱਚਿਆ ਪਾਤਸ਼ਾਹ, ਮੇਰੇ ਘਰ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੀ। ਵਾਹਿਗੁਰੂ ਵਾਹਿਗੁਰੂ।
ਮਿਹਰਾਂ ਦਿਆ ਸਾਈਆਂ ਮਿਹਰ ਕਰੀ, ਮਿਹਰਾਂ ਦਿਆ ਸਾਈਆਂ ਮਿਹਰ ਕਰੀ, ਅਸੀਂ ਤੇਰੀ ਮਿਹਰ ਨਾਲ ਤਰਨਾ। ਮਿਹਰਾਂ ਦਿਆ ਸਾਈਆਂ ਮਿਹਰ ਕਰੀ।
ਛੱਡੀ। ਹੇ ਵਾਹਿਗੁਰੂ, ਕਿਰਪਾ ਕਰੀ ਮੇਰੇ ਪਰਿਵਾਰ ਤੇ ਸੱਚੇ ਪਾਤਸ਼ਾਹ।
ਹਰਨਾਮ, ਉਹ ਲਿਆ ਵੀ ਚਾਹ ਪਾਣੀ, ਜੇ ਤੇਰੀ ਪੂਜਾ ਪਾਠ ਖਤਮ ਹੋ ਗਿਆ ਹੋਵੇ।
ਲਿਆਉਣੀ ਆ ਜੀ।
ਹੈਲੋ ਹੈਲੋ ਹੈਲੋ, ਓਏ ਲੱਗ ਜਾ, ਕਿਉਂ ਬੇਇੱਜ਼ਤੀ ਕਰਾਈ ਜਾਂਦਾ? ਇਹਦਾ ਹਾਲ ਤਾਂ ਨਾ ਸਰਕਾਰੀ ਅਫਸਰਾਂ ਵਰਗਾ ਹੋਇਆ ਪਿਆ, ਨਾ ਤਾਂ ਉਹ ਸਮੇਂ ਤੇ ਮਿਲਦਾ ਤੇ ਨਾ ਇਹ ਮਿਲਦਾ। ਹੈਲੋ।
ਉਹ ਕੀ ਗੱਲ ਹੋ ਗਈ ਮੁੰਡਿਆ?
ਉਹ ਕੁਝ ਨਹੀਂ ਡੈਡੀ, ਆ ਫੋਨ ਨੇ ਬੇਇੱਜ਼ਤੀ ਕਰਾਈ ਪਈ ਆ।
ਉਹ ਠੀਕ ਕਰਾ ਲੈ ਇਹਨੂੰ।
ਹੈਲੋ। ਓਏ ਐਨੀ ਵਾਰੀ ਠੀਕ ਕਰਾ ਲਿਆ, ਇਹਦਾ ਨਹੀਂ ਕੁਝ ਬਣਦਾ। ਡੈਡੀ, ਡੈਡੀ, ਤੂੰ ਮੈਨੂੰ ਨਵਾਂ ਫੋਨ ਲੈ ਦੇ।
ਹੂੰ।
ਜੇ ਨਾ ਤੂੰ ਮੈਨੂੰ ਨਵਾਂ ਫੋਨ ਲੈਤਾ, ਸ਼ਰੀਕੇ ਤੇਰੀ ਪੂਰੀ ਚੜਾਈ ਹੋ ਜਾਣੀ ਆ। ਸਾਰੇ ਪਿੰਡ ਵਾਲਿਆਂ ਨੇ ਕਿਹਾ ਕਰਨਾ ਬਈ ਭਾਗ ਸਿੰਘ ਦੇ ਮੁੰਡੇ ਦੀ ਬੜੀ ਚੜਾਈ ਆ, ਨਵਾਂ ਫੋਨ, ਨਵਾਂ ਬੁਲਟ।
ਅੱਛਾ, ਕਿੰਨੇ ਕੁ ਦਾ ਆਊਗਾ ਪੁੱਤ ਤੇਰਾ ਆਹ ਨਵਾਂ ਫੋਨ?
ਔਰ ਜਿੰਨੇ ਕੁ ਦਾ ਆਪਣਾ ਬੁਲਟ ਆਇਆ, ਡੇਢ ਕੁ ਲੱਖ ਦਾ।
ਹੈਂ, ਇੰਨੇ ਪੈਸੇ? ਨਾ ਵੀ ਨਾ ਨਾ, ਇੰਨੇ ਪੈਸੇ ਨਹੀਂ ਹੈਗੇ ਮੇਰੇ ਕੋਲ। ਹਾਂ, ਕੋਈ ਪੰਜ ਦਸ ਹਜ਼ਾਰ ਵਾਲਾ ਸਸਤਾ ਜਿਹਾ ਮਿਲਦਾ ਉਹ ਲੈ ਲਾ। ਇੰਨੇ ਕੁ ਪੈਸੇ ਤਾਂ ਭਾਵੇਂ ਮੇਰੇ ਤੋਂ ਹੁਣ ਲੈ ਲਾ, ਪਰ ਇੰਨੇ ਪੈਸੇ ਨਹੀਂ ਹੈਗੇ ਮੇਰੇ ਕੋਲ।
ਡੈਡੀ, ਆਪਣੇ ਭਈਏ ਵੀ ਨਾ ਵੀਹ ਵੀਹ ਪੱਚੀ ਪੱਚੀ ਹਜ਼ਾਰ ਦੇ ਫੋਨ ਰੱਖੀ ਬੈਠੇ ਆ।
ਓਏ ਉਹ ਤਾਂ ਗੱਲ ਤੇਰੀ ਠੀਕ ਆ, ਪਰ ਹੁਣ ਪੈਸੇ ਕਿੱਥੋਂ ਆਉਣਗੇ?
ਪੈਸੇ ਪੈਸੇ ਲਈ ਤੂੰ ਕਿਉਂ ਘਬਰਾਉਂਦਾ? ਨਾਲੇ ਤੂੰ ਆਪ ਇਹਦਾ ਕਹਿਣਾ ਹੁੰਦਾ ਆੜਤੀਆ ਜਿੰਦਾਬਾਦ, ਆਪਾਂ ਤਾਂ ਮੋੜੇ ਦੇਣੇ ਆ, ਫਸਲ ਆਈ ਤੇ ਵਾਪਸ ਕਰ ਦਾਂਗੇ ਆੜਤੀ।
ਉਹ ਨਹੀਂ ਨਹੀਂ ਪੁੱਤ, ਹੁਣ ਨਹੀਂ ਮੇਰੇ ਤੋਂ ਲੈ ਹੋਣਾ। ਆ ਹੁਣ ਤੈਨੂੰ ਬੋਲਟ ਲੈ ਕੇ ਦਿੱਤਾ, ਹੁਣ ਤੈਨੂੰ ਫਿਰ ਆ ਫੋਨ ਲੈ ਕੇ ਦੇਵਾਂ? ਨਾ ਵੀ, ਮੇਰੇ ਵੱਲੋਂ ਕੋਰੀ ਨਾਮ ਆ।
ਡੈਡੀ, ਜੇ ਨਾ ਤੂੰ ਮੈਨੂੰ ਐਸਕੀ ਫੋਨ ਲੈਤਾ, ਸੌ ਤੇਰੀ ਦੁਬਾਰਾ ਕੁਝ ਨਹੀਂ ਮੰਗਦਾ। ਲੈ ਦੇ ਡੈਡੀ ਬਣ ਕੇ।
ਉਹ ਨਹੀਂ ਯਾਰ, ਜਿੱਦ ਨਾ ਕਰਿਆ ਕਰ।
ਉਹ ਲੈ ਦੇ, ਉਹ ਲੈ ਦੇ, ਉਹ ਬਾਪੂ ਬਣ ਕੇ ਲੈ ਦੇ।
ਨਹੀਂ ਯਾਰ ਤੂੰ ਚੱਲ ਠੀਕ ਆ, ਕਰਦਾ ਮੈਂ ਇੰਤਜ਼ਾਮ।
ਠੀਕ ਹੈ ਡੈਡੀ, ਮੈਂ ਕਾਲਜ ਚੱਲਿਆ, ਸ਼ਾਮ ਨੂੰ ਮਿਲਦੇ ਆ ਫਿਰ, ਬਾਏ।
ਠੀਕ ਆ ਪੁੱਤ।
ਹੈਲੋ, ਹਾਂਜੀ ਸਰ। ਹਾਂਜੀ, ਸੱਚੀ ਸਰ? ਹਾਂਜੀ ਹਾਂਜੀ, ਪੱਕਾ ਸਰ। ਠੀਕ ਹੈ, ਠੀਕ ਹੈ।
ਉਹ ਕੀ ਗੱਲ ਹੋ ਗਈ ਪੁੱਤ?
ਡੈਡੀ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਕਾਹਦੀਆਂ?
ਮੈਂ ਨਾ ਕਾਲਜ ਵੱਲੋਂ ਖੇਡਾਂ 'ਚ ਸਿਲੈਕਟ ਹੋ ਗਈ ਹਾਂ।
ਸੱਚੀ?
ਹਾਂਜੀ।
ਬਹੁਤ ਬਹੁਤ ਮੁਬਾਰਕਾਂ ਧੀਏ।
ਮੁਬਾਰਕਾਂ ਜੀ ਤੁਹਾਨੂੰ, ਆਪਣੀ ਧੀ ਸਿਲੈਕਟ ਹੋ ਗਈ।
ਡੈਡੀ, ਹੁਣ ਨਾ ਤੁਸੀਂ ਮੇਰੀ ਕਾਲਜ ਤੇ ਹੋਸਟਲ ਦੀ ਦੋਨਾਂ ਦੀ ਫੀਸ ਜਮ੍ਹਾਂ ਕਰਾ ਦਿਓ।
ਕੋਈ ਗੱਲ ਨਹੀਂ ਪੁੱਤ, ਮੈਂ ਕਰ ਦੂੰਗਾ ਤੇਰੀ ਫੀਸ ਜਮਾ। ਕਦੋਂ ਜਾਣਾ ਤੈਂ?
ਡੈਡੀ, ਮੈਂ ਤਾਂ ਹੁਣੀ ਜਾਣਾ, ਅੱਜ ਹੀ।
ਅੱਜ?
ਹਾਂਜੀ।
ਪਰ ਪੁੱਤ ਅੱਜ ਤਾਂ ਮੇਰੇ ਕੋਲ ਪੈਸੇ ਹੈ ਨਹੀਂ। ਤੂੰ ਐ ਕਰ, ਤੂੰ ਹੋਸਟਲ ਜਾ, ਮੈਂ ਉੱਥੇ ਆਪੇ ਪੈਸੇ ਭੇਜ ਦੂੰ।
ਪੱਕਾ ਡੈਡੀ?
ਪੱਕਾ।
ਚਲੋ ਠੀਕ ਹੈ, ਆ ਜਾਓ ਮੰਮੀ, ਆਪਾਂ ਤਿਆਰੀਆਂ ਕਰਦੇ ਹਾਂ।
ਚੱਲ ਪੁੱਤ, ਆਈ ਮੈਂ ਭਾਂਡੇ ਰੱਖਿਆ ਵਾਂ।
ਹਾਂਜੀ।
ਆਹ ਡੈਡੀ ਜੀ, ਆਹ ਪੈਸੇ ਦਿਓ, ਮੈਂ ਤਾਂ ਕਾਹਲੀ ਕਾਹਲੀ ਚ ਭੁੱਲੇ ਗਿਆ ਸੀ।
ਓਏ ਹੋਏ,
ਕਾਲਜ 'ਚ ਦੋਸਤਾਂ ਨੂੰ ਪਾਰਟੀ ਕਰਨੀ ਆ।
ਅੱਛਾ ਇੱਕ ਮਿੰਟ ਰੁਕ ਜਾ। ਲਾ ਇਹ ਆ ਲੈ ਫੜ, ਆ ਹਜ਼ਾਰ ਰੁਪਿਆ।
ਉਹ ਡੈਡੀ, ਆਹ ਤਾਂ ਘੱਟ ਨੇ, ਬੁਲਟ ਦੀ ਪਾਰਟੀ ਕਰਨੀ ਆ ਦੋਸਤਾਂ ਨੂੰ, ਥੋੜੇ ਜਿਹੇ ਹੋਰ ਦਓ।
ਉਹ ਲੈ ਫੜ, ਆ ਚੱਕ ਦੋ ਹਜ਼ਾਰ। ਤੂੰ ਖਰਚਾ ਬਹੁਤ ਕਰਨ ਲੱਗ ਗਿਆ।
ਆ ਬਣੀ ਨਾ ਗੱਲ। ਠੀਕ ਆ ਡੈਡੀ, ਮਿਲਦੇ ਆ ਫਿਰ, ਬਾਏ।
ਬੇ ਰੁਕੀ ਅਮਨੇ ਪੁੱਤ, ਤੇਰੀ ਭੈਣ ਨੂੰ ਵੀ ਲੈ ਜਾ ਜਾਂਦਾ ਹੋਇਆ ਨਾਲੇ।
ਬਾਏ।
ਨੀ ਆ ਜਾ ਪੁੱਤ।
ਇਹਨੇ ਕਿੱਥੇ ਜਾਣਾ ਹੁਣ?
ਓਏ ਹੁਣ ਖੇਡਾਂ 'ਚ ਸਿਲੈਕਟ ਹੋ ਗਈ, ਹੁਣ ਇਹ ਹੋਸਟਲ 'ਚ ਰਿਹਾ ਕਰੂ।
ਚੰਗਾ ਮੰਮੀ।
ਚੰਗਾ ਪੁੱਤ, ਧਿਆਨ ਨਾਲ ਜਾਈ।
ਹਾਂਜੀ, ਓਕੇ, ਬਾਏ ਡੈਡੀ।
ਓਏ ਆ ਜਾ, ਆ ਜਾ, ਤੇਰੀ ਵੀ ਝੂਠ ਵੱਡਾ।
ਬਾਏ ਪੁੱਤ, ਬਾਏ।
ਆ ਜਾ ਛੇਤੀ।
ਚੱਲ ਵੀਰੇ ਚੱਲ।
ਆ ਡੈਡੀ ਜੀ, ਮੈਨੂੰ ਵੀ ਦੋ ਸੌ ਰੁਪਇਆ। ਓਹੋ, ਜਲਦੀ ਦੋ, ਵੀਰਾ ਮੈਂ ਕਿਹੜਾ ਵੇਟ ਕਰ ਰਿਹਾ ਮੇਰਾ।
ਓਏ ਆ ਜਾ ਹੁਣ, ਇੰਨਾ ਟਾਈਮ।
ਖੜ ਜਾ। ਉਹ ਉਹ ਲੈ ਹਰਨਾਮ ਆ ਬੈਠੀ, ਤੇਰੇ ਨਾਲ ਗੱਲ ਕਰਨੀ ਆ। ਮੈਂ ਸੋਚਦਾ ਹੁੰਨਾ ਵੀ ਜੇ ਸੁੱਖੀ ਤੋਂ ਪਹਿਲਾਂ ਆਪਾਂ ਨੂੰ ਰੱਬ ਕੁੜੀ ਦੇ ਮੁੰਡਾ ਦੇ ਦਿੰਦਾ ਨਾ, ਤਾਂ ਦੋ ਜਵਾਕ ਬਥੇਰੇ ਸੀ ਨਾ। ਕਦੋਂ ਤੱਕ ਇਹਨਾਂ ਕੁੜੀਆਂ ਦੇ ਖਰਚੇ ਚੱਕੀ ਜਾਵਾਂਗੇ? ਆਖਰ ਨੂੰ ਇਹਨਾਂ ਨੇ ਬਗਾਨੇ ਘਰ ਜਾਣਾ। ਮੈਂ ਤਾਂ ਹੁਣ ਸੋਚਦਾ ਵੀ ਇਹਨਾਂ ਨੂੰ ਵਿਆਹ ਕੇ ਨਾ ਆਪੋ ਆਪਣੇ ਘਰੇ ਤੋਰ ਦੇਵਾਂ, ਪਰ ਇਹਨਾਂ ਕੁੜੀਆਂ ਨੂੰ ਇਹਨਾਂ ਨੂੰ ਤਾਂ ਪੜ੍ਹ ਲਿਖ ਕੇ ਕੁਝ ਬਣਦੀ ਲੱਗੀ ਪਈ ਆ।
ਤੁਸੀਂ ਐਵੇਂ ਨਾ ਜੀ ਜ਼ਿਆਦਾ ਸੋਚਿਆ ਕਰੋ।
ਹੂੰ
ਆਪਣੀ ਵੱਡੀ ਕੁੜੀ ਦੀ ਸਾਰਾ ਪਿੰਡ ਸਿਫਤਾਂ ਕਰਦਾ, ਕਹਿੰਦੇ ਇਹ ਤਾਂ ਇੱਕ ਨਾ ਇੱਕ ਦਿਨ ਜ਼ਰੂਰ ਖੇਡਾਂ 'ਚ ਕੋਈ ਨਾ ਕੋਈ ਨਾਮ ਨਾ ਖੱਟ ਕੇ ਲਿਆਊਗੀ।
ਨਾ ਕੀ ਨਾਮਣਾ ਖੱਟਣਗੀਆਂ? ਉਹ ਕੁੜੀਆਂ ਵੀ ਕਦੇ ਮੁੰਡੇ ਹੋਈਆਂ ਨੇ? ਨਾਮਣਾ ਖੱਟਣਗੀਆਂ।
ਭਾਗ ਸਿਆਂ, ਘਰੇ ਆ?
ਉਹ ਆਜੋ ਆਜੋ ਮੁਨੀਮ ਜੀ, ਲੰਘਿਆ ਆਓ।
ਹੋਰ ਸੁਣਾ ਭਾਗ ਸਿਆਂ, ਕੀ ਹਾਲ ਚਾਲ ਆ?
ਬਹੁਤ ਵਧੀਆ,
ਹੋਰ ਟੱਬਰ ਸਭ ਰਾਜੀ?
ਸਭ ਰਾਜੀ ਖੁਸ਼ੀ ਆ। ਹਰ
ਉਹ ਮੈਂ ਤਾਂ ਇੱਧਰ ਦੀ ਲੰਘਿਆ ਜਾਂਦਾ ਸੀ, ਮੈਂ ਸੋਚਿਆ ਵੀ ਭਾਗ ਸਿਆਂ ਨੂੰ ਮਿਲਿਆ ਵਾਂ, ਨਾਲੇ ਦੱਸਿਆ ਵਾਂ ਵੀ ਤੇਰੇ ਵੱਲ ਕਿੰਨੇ ਪੈਸੇ ਐਡਵਾਂਸ ਹੋ ਗਏ।
ਆ ਤਾਂ ਤੁਸੀਂ ਚੰਗਾ ਕੀਤਾ ਜਿਹੜਾ ਆਪ ਆ ਗਏ। ਹਰਨਾਮ ਆ ਲਿਆ ਵੀ ਚਾਹ ਪਾਣੀ, ਨਹੀਂ ਤਾਂ ਮੈਂ ਆਉਣਾ ਸੀ ਤੁਹਾਡੇ ਵੱਲ ਨੂੰ।
ਕੀ ਗੱਲ, ਕੰਮ ਸੀ ਕੋਈ?
ਕੋਈ ਕੰਮ ਕੋਈ ਖਾਸ ਨਹੀਂ ਜੀ, ਆ ਥੋੜੇ ਜਿਹੇ ਪੈਸਿਆਂ ਦੀ ਹੋਰ ਲੋੜ ਪੈ ਗਈ।
ਦੇਖ ਵੀ ਭਾਗ ਸਿਆਂ, ਹੁਣ ਤੂੰ ਪੈਸੇ ਹਿਸਾਬ ਨਾਲ ਫੜੀ, ਪਹਿਲਾਂ ਹੀ ਤੇਰੇ ਸਿਰ ਬਹੁਤ ਕਰਜ਼ਾ ਹੋ ਗਿਆ।
ਲੈ ਆਪਾਂ ਕਿਹੜਾ ਰੱਖਣੇ ਨੇ, ਅਗਲੀ ਫਸਲ ਤੇ ਮੋੜ ਦੇਣੇ ਨੇ।
ਪਰ ਮੈਨੂੰ ਨਹੀਂ ਲੱਗਦਾ ਬਈ ਮਾਲਕ ਤੈਨੂੰ ਹੋਰ ਪੈਸੇ ਦੇਣਗੇ।
ਨਾ ਕਿਉਂ ਨਹੀਂ ਦੇਣਗੇ? ਉਹਨਾਂ ਨਾਲ ਜਾ ਕੇ ਗੱਲ ਕਰੋ ਕਿ ਭਾਗ ਸਿੰਘ ਨੇ ਪੈਸੇ ਮੰਗੇ ਨੇ, ਦੇਣਗੇ।
ਚੰਗਾ, ਮੈਂ ਕਰਦਾ ਮਾਲਕਾਂ ਨਾਲ ਗੱਲ, ਤੂੰ ਐਂ ਕਰੀ ਕਿਸੇ ਨੂੰ ਭੇਜ ਦੀ।
ਉਹ ਮੈਂ ਕਿਸੇ ਨੂੰ ਨਹੀਂ ਭੇਜਣਾ, ਮੈਂ ਆਪ ਆਉਂਗਾ, ਨਾਲੇ ਘਰ ਦਾ ਆੜਤੀਆਂ ਨਾਲ ਗੱਲ। ਭਾਗ ਸਿੰਘ ਨੂੰ ਪੈਸਿਆਂ ਨੂੰ ਜਵਾਬ ਦਿੰਦਾ।
ਮੇਰੀ ਗੱਲ ਸੁਣੋ ਜੀ, ਹੁਣ ਤੁਸੀਂ ਹੋਰ ਪੈਸੇ ਫੜਨੇ ਨੂੰ ਰਹਿਣ ਦਿਓ, ਮੋੜਨੇ ਵੀ ਤਾਂ ਹੈਗੇ ਨੇ।
ਹਰਨਾਮ, ਹੁਣ ਤਾਂ ਫੜਨੇ ਹੀ ਪੈਣੇ ਨੇ, ਹੋਰ ਕੋਈ ਚਾਰਾ ਵੀ ਨਹੀਂ। ਆਪਣਾ ਪੁੱਤ ਕਾਲਜ ਪੜਦਾ, ਜਦਣ ਪੜ੍ਹ ਕੇ ਮੇਰਾ ਪੁੱਤ ਲੱਗ ਗਿਆ ਅਫਸਰ, ਉਹ ਮੇਰੇ ਤਾਂ ਸਾਰਾ ਕਰਜ਼ਾ ਦਿਨਾਂ 'ਚ ਲਾ ਦੂ। ਹੇ ਸੱਚਿਆ ਪਾਤਸ਼ਾਹ, ਮੇਰੇ ਪੁੱਤ ਨੂੰ ਨਾ ਵੱਡਾ ਅਫਸਰ ਲਾਈ, ਕੋਈ ਵੱਡਾ ਅਫਸਰ। ਵਾਹਿਗੁਰੂ ਵਾਹਿਗੁਰੂ।
ਮਿਹਰਾਂ ਦਿਆ ਸਾਈਆਂ ਮਿਹਰ ਕਰੀ, ਮਿਹਰਾਂ ਦਿਆ ਸਾਈਆਂ ਮਿਹਰ ਕਰੀ, ਅਸੀਂ ਤੇਰੀ ਮਿਹਰ ਨਾਲ ਤਰਨਾ, ਮਿਹਰਾਂ ਦਿਆ ਸਾਈਆਂ ਮਿਹਰ ਕਰੀ।
ਓਏ ਓਏ ਆ ਕਿਹਦਾ ਆ ਗਿਆ? ਹੈਲੋ
ਹੈਲੋ, ਉਹ ਬਾਈ ਅਮਨੇ ਕਿੱਦਾਂ?
ਉਹ ਬਸ ਠੀਕ ਠਾਕ, ਤੁਸੀਂ ਸੁਣਾਓ?
ਉਹ ਬਸ ਵਧੀਆ ਬਾਈ, ਕਿੱਥੇ ਸੀ?
ਉਹ ਮੈਂ ਤਾਂ ਘਰੇ ਸੀ ਯਾਰ।
ਉਹ ਆਉਣਾ ਸੀ ਯਾਰ ਤੇਰੇ ਕੋਲ।
ਓਏ ਆ ਜਾਓ ਫਿਰ।
ਉਹ ਆ ਗਏ ਲੈ ਪੰਜ ਮਿੰਟ ਚ, ਤੂੰ ਫੋਨ ਕੱਟ।
ਆ ਜਾਓ ਆ ਜਾਓ, ਇੰਤਜ਼ਾਰ ਕਰਦਾ ਮੈਂ ਤੁਹਾਡਾ। ਲੈ,
ਬਾਈ।
ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ਼੍ਰੀ ਅਕਾਲ ਪੁੱਤ। ਬਾਈ ਕਿੱਥੇ ਆ?
ਉਹ ਤਾਂ ਚਾਚਾ ਜੀ ਸੰਤਾਂ ਦੇ ਗਏ ਹੋਏ ਨੇ, ਸ਼ਨੀਵਾਰ ਹੈ ਨਾ ਅੱਜ।
ਓਹੋ, ਮੈਨੂੰ ਭੁਲੇਖਾ ਲੱਗ ਗਿਆ।
ਬਹਿ ਜਾਓ ਚਾਚਾ ਜੀ।
ਬੈਠ ਪੁੱਤ। ਮੈਂ ਸੋਚਿਆ ਵੀ ਬਾਈ ਵੱਲ ਜਾਇਆ ਵਾਂ, ਇੱਕ ਤਾਂ ਵਧਾਈਆਂ ਦੇਵਾਂ ਤੇ ਨਾਲੇ ਸੱਦਾ।
ਹਾਂਜੀ, ਵਧਾਈਆਂ? ਵਧਾਈਆਂ ਕਾਹਦੀਆਂ ਚਾਚਾ ਜੀ?
ਉਹ ਤੇਰਾ ਭਰਾ ਬਿਕਰਮ, ਮਜ਼ਾਕ ਕਰਦੇ ਸੀ ਨਾ ਸਾਰੇ, ਆ ਆਰਗੈਨਿਕ ਖੇਤੀ ਵਿੱਚ ਛਾ ਗਿਆ, ਸਰਕਾਰ ਸਨਮਾਨਿਤ ਕਰਨ ਲੱਗੀ ਆ।
ਹਾਂਜੀ ਵੀਰਾ। ਹਾਂਜੀ, ਇਹ ਤਾਂ ਹੈ ਜੀ। ਕੀ ਕਿਹਾ? ਵੀਰੇ ਦਾ ਸਨਮਾਨ ਹੋਣ ਲੱਗਿਆ?
ਹਾਂ,
ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਹੈ ਚਾਚਾ ਜੀ।
ਆਪਾਂ ਸਾਰੇ ਪਰਿਵਾਰ ਨੇ ਜਾਣਾ, ਠੀਕ ਆ?
ਠੀਕ ਹੈ ਚਾਚਾ ਜੀ, ਸਾਰੇ ਇਕੱਠੇ ਹੀ ਚੱਲਾਂਗੇ।
ਨਾਲੇ ਪੁੱਤ ਇੱਕ ਗੱਲ ਹੋਰ, ਤੂੰ ਹੁਣ ਪੜ੍ਹਦਾ ਕਾਲਜ, ਤੂੰ ਵੀ ਨਾ ਆਪਣਾ ਜਿਹੜਾ ਖੇਤੀ ਦਾ ਤਰੀਕਾ ਪੁਰਾਣਾ ਇਹ ਛੱਡ ਦੋ, ਸਮਝ ਗਿਆ?
ਹਾਂਜੀ ਹਾਂਜੀ ਹਾਂਜੀ, ਠੀਕ ਆ ਚਾਚਾ ਜੀ।
ਆ ਪੜ੍ਹ ਲੈ ਕੇ ਆਪਣੇ ਭਰਾ ਨਾਲ ਜੁੜ, ਕਰੋ ਪੰਜਾਬ ਨੂੰ ਜ਼ਹਿਰ ਮੁਕਤ।
ਠੀਕ ਆ ਜੀ, ਠੀਕ ਆ ਚਾਚਾ ਜੀ।
ਓਏ ਅਮਨੇ ਬਾਈ ਅਸਤਾ।
ਚਾਚਾ ਜੀ, ਇਹ ਮੇਰੇ ਦੋਸਤ ਨੇ। ਓਏ ਚਾਚਾ ਜੀ ਨੇ ਮੇਰੇ ਕਾਲਜ
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਚਾਚਾ ਜੀ, ਪੈਰੀ ਪੈਂਦੀ ਆ ਜੀ।
ਦੇ ਦੋਸਤ ਨੇ। ਕਹੀ ਜਾਂਦੇ ਹੋ।
ਆਪਣੇ ਉਰੇ ਪੁੱਤ,
ਹਾਂਜੀ ਹਾਂਜੀ ਚਾਚਾ ਜੀ।
ਇਹ ਕੌਣ ਨੇ?
ਉਹ ਮੇਰੇ ਕਾਲਜ ਦੇ ਦੋਸਤ ਨੇ ਜੀ।
ਸ਼ਕਲ ਤੋਂ ਨਸ਼ੇੜੀ ਲੱਗਦੇ ਨੇ।
ਉਹ ਉਹ ਨਹੀਂ ਨਹੀਂ ਚਾਚਾ ਜੀ, ਸ਼ਕਲ ਤੋਂ ਹੀ ਲੱਗਦੇ ਨੇ, ਊਂ ਹੈਗੇ ਨਹੀਂ।
ਮੇਰੀ ਗੱਲ ਸੁਣ, ਜਿੰਨੀ ਜਲਦੀ ਹੋ ਜਾਵੇ ਨਾ ਇਹਨਾਂ ਨੂੰ ਤੋੜ ਦੇ, ਨਹੀਂ ਫਿਰ ਮੈਂ ਬਾਈ ਨੂੰ ਦੱਸੂਗਾ।
ਹਾਂਜੀ। ਠੀਕ ਆ ਚਾਚਾ ਜੀ। ਉਹ ਨਹੀਂ ਚਾਚਾ ਜੀ, ਡੈਡੀ ਨੂੰ ਨਾ ਦੱਸਿਓ, ਭੇਜ ਦਾਂ ਮੈਂ।
ਠੀਕ ਆ, ਚੱਲ ਤੋਰ ਇਹਨਾਂ ਨੂੰ।
ਠੀਕ ਹੈ, ਠੀਕ ਆ ਚਾਚਾ ਜੀ। ਓਏ ਯਾਰ ਆ- ਆ- ਹਾਂਜੀ ਚਾਚਾ ਜੀ।
ਅਮਨੇ ਪੁੱਤ, ਖਿਆਲ ਰੱਖੀ ਆਪਣਾ।
ਠੀਕ ਆ ਜੀ।
ਉਹ ਖਿਆਲ ਤਾਂ ਅਸੀਂ ਰੱਖਾਂਗੇ ਚਾਚਾ ਜੀ ਹੁਣ ਤੁਹਾਡੇ ਆਉਣੇ ਦਾ।
ਓਏ ਯਾਰ, ਚਾਚਾ ਜੀ ਬਾਹਲੇ ਸਖਤ ਨੇ, ਸਾਡੇ ਪੂਰੇ ਘਰ ਤੇ ਨਿਗਾਹ ਰੱਖਦੇ ਆ।
ਓ ਬਾਈ, ਤੂੰ ਚਾਚੇ ਨੂੰ ਮਾਰ ਗੋਲੀ, ਇਹ ਦੱਸ ਘਰਦੇ ਕਿੱਥੇ ਆ? ਅੱਜ ਦੀਂਦਾ ਨਹੀਂ ਪਿਆ ਕੋਈ ਯਾਰ।
ਓਏ ਯਾਰ, ਅੱਜ ਸ਼ਨੀਵਾਰ ਆ, ਸ਼ਨੀਵਾਰ ਨੂੰ ਮੰਮੀ ਡੈਡੀ ਸੰਤਾਂ ਦੇ ਸੇਵਾ ਕਰਨ ਜਾਂਦੇ ਆ, ਆਪਾਂ ਫਿਰ ਇਕੱਲੇ ਹੀ ਹੁੰਦੇ ਆ ਘਰੇ।
ਓ ਬਾਈ, ਬਣ ਗਈ ਗੱਲ। ਉਹ ਆਪਾਂ ਨੂੰ ਤਾਂ ਅੱਡਾ ਚਾਹੀਦਾ ਸੀ ਫੰਕਸ਼ਨ ਕਰਨ ਨੂੰ, ਹੁਣ ਆਪਾਂ ਨੂੰ ਅੱਡਾ ਮਿਲ ਗਿਆ। ਕਿਉਂ ਸੱਤੇ ਬਾਈ?
ਹੋਰ ਕੀ, ਯਾਰਾ ਹੀ ਆ ਗਿਆ।
ਓਏ ਯਾਰ, ਕਾਲਜ ਦੀ ਕੰਟੀਨ 'ਚ ਆਪਾਂ ਰੋਜ਼ ਫੰਕਸ਼ਨ ਹੀ ਕਰਦੇ ਆ ਯਾਰ।
ਓਏ ਕਮਲਿਆ, ਉਹ ਕਾਹਦਾ ਫੰਕਸ਼ਨ? ਓਏ ਉਹ ਤਾਂ ਜਵਾਕ ਕਰਦੇ ਆ ਬਰਗਰ ਪੈਟੀਆਂ ਦਾ।
ਹੁਣ ਆਪਾਂ ਕਾਲਜੀਏਟ ਆ ਬਾਈ, ਆ ਕਾਲਜ ਵਾਲਾ ਫੰਕਸ਼ਨ ਕਰਾਂਗੇ। ਸੱਤੇ ਬਾਈ, ਕੱਟ ਸਮਾਨ, ਇਹਨੂੰ ਕਰਵਾਈਏ ਅੱਜ ਇੰਜੋਏ।
ਏ ਆ ਚੱਕ।
ਚੱਕ ਵੀਰੇ।
ਓਏ ਆ ਕੀ ਓਏ, ਦਾਰੂ ਪਰੇ ਕਰ ਇਹਨੂੰ।
ਓ ਬਾਈ,
ਓਏ ਯਾਰ ਪਰੇ ਕਰ, ਸਾਡੇ ਘਰੇ ਨਹੀਂ ਵੜਦੀ ਯਾਰ ਕਦੇ, ਚੱਕ ਇਹਨੂੰ ਇੱਥੋਂ।
ਓ ਯਾਰ ਬਹਿ ਜਾ, ਉਹੀ ਦੱਬੀ ਜਾਂਦਾ।
ਤੁਸੀਂ ਵੀ ਯਾਰ ਬਸ, ਨਾਲੇ ਤੁਹਾਨੂੰ ਚੰਗਾ ਭਲਾ ਪਤਾ ਸਾਡੇ ਘਰੇ ਕੋਈ ਦਾਰੂ ਨਹੀਂ ਪੀਂਦਾ।
ਬਾਈ ਯਾਰ, ਤੇਰੇ ਘਰੇ ਆਇਆ, ਨਾ ਚਾਹ ਪੁੱਛਿਆ ਨਾ ਪਾਣੀ। ਆ ਦੇਖ ਲਓ ਯਾਰੀ ਇਹਨਾਂ ਦੀ।
ਉਹ ਬਹਿ ਜਾਓ ਯਾਰ, ਲਿਆਉਣਾ ਪਾਣੀ ਹੁਣੇ।
ਸੱਤੇ ਬਾਈ, ਗੱਲ ਸੁਣੋ, ਇਹਨੇ ਐ ਨਹੀਂ ਲੋਟ ਆਣਾ, ਇਹਨੂੰ ਪੰਪਾਂ 'ਚ ਚੜਾਉਣਾ ਪੈਣਾ, ਪੰਪ ਪੰਪ ਦੇਣੇ ਪੈਣੇ ਆ ਬਾਈ, ਤਾਂ ਹੀ ਲੋਟ ਆਊ।
ਸਹੀ ਗੱਲ ਆ, ਉਹਨੂੰ ਪੰਪਾਂ ਚਲ ਜਾਉਣਾ ਪੈਣਾ।
ਗੱਲਾਂ 'ਚ ਲਾ ਕੇ ਫੇਰ ਬਣਾਉਣੀ ਪੈਣੀ ਆ, ਦੇਣੇ ਪੈਣੇ ਆ ਪੰਪ।
ਉਹ ਕਿਹੜੇ ਬਾਪ ਦੀ ਗੱਲ ਕਰਦੇ ਹੋ?
ਉਹ ਪੰਪ, ਉਹ ਵੀਰੇ, ਉਹ ਤਾਂ ਯਾਰ ਇਹ ਘਰ ਦਾ ਪੰਪ ਖਰਾਬ ਹੋ ਗਿਆ ਸੀ, ਉਹਦੀ ਗੱਲ ਕਰੀ ਜਾਂਦੇ ਸੀ ਅਸੀਂ ਤਾਂ।
ਅੱਛਾ ਅੱਛਾ, ਆ ਚੱਕੋ ਪਾਣੀ ਪੀਓ।
ਇਹ ਯਾਰ ਬਾਈ, ਆਹ ਕਾਹਦੀ ਯਾਰੀ?
ਉਹ ਕੀ ਹੋ ਗਿਆ?
ਯਾਰ ਬੰਦੇ ਆਪਾਂ ਤਿੰਨ, ਗਲਾਸ ਤੂੰ ਪਤੰਦਰਾ ਦੋ ਚੱਕੀ ਉਹਨਾਂ, ਆਹ ਕਾਹਦੀ ਯਾਰੀ ਹੋਈ?
ਉਹ ਤੁਸੀਂ ਪੀਓ ਯਾਰ, ਮੈਂ ਪੀ ਕੇ ਆਇਆ ਅੰਦਰ।
ਨਹੀਂ ਯਾਰ, ਸਾਨੂੰ ਨਹੀਂ ਪਤਾ। ਸੱਤੇ ਬਾਈ, ਪਾਣੀ ਲੈ ਕੇ ਆ।
ਬੈਠੋ ਤੁਸੀਂ, ਮੈਂ ਲੈ ਕੇ ਆਉਣਾ। ਓਏ ਆਪਣਾ ਹੀ ਘਰ ਆ, ਕਾਹਦੀ ਟੈਨਸ਼ਨ ਆ?
ਓਏ ਸੱਚੇ ਕੀ ਲੋੜ ਆ ਯਾਰ, ਪਹਿਲਾਂ ਪੀ ਕੇ ਤਾਂ ਆਇਆ ਮੈਂ।
ਉਹ ਤੂੰ ਬਹਿ ਜਾ ਯਾਰ।
ਉਹ ਚੱਕੋ ਤੇ ਪਾਣੀ ਡੁੱਲ ਗਿਆ।
ਉਹ ਡੋਲਤਾ ਹੁਣ।
ਉਹ ਕੋਈ ਨਹੀਂ, ਆਪਣਾ ਹੀ ਘਰ ਆ, ਹੋਰ ਆਜੂ।
ਉਹ ਬਾਈ ਯਾਰ, ਮੈਂ ਇੱਕ ਗੱਲ ਸੋਚਦਾ ਕਿ ਤੈਨੂੰ ਪ੍ਰਧਾਨ ਨਾ ਬਣਾ ਦਈਏ।
ਪ੍ਰਧਾਨ ਕਾਹਦਾ ਓਏ?
ਬਾਈ, ਕਾਲਜ ਦਾ ਕਹਿਣਾ।
ਕੀ ਕਿਹਾ? ਕਾਲਜ ਦਾ? ਓਏ ਫਿਰ ਸੋਚਦੇ ਕੀ ਆ, ਬਣਾ ਦੋ ਯਾਰ।
ਉਹ ਪਰ ਬਾਈ, ਪ੍ਰਧਾਨ ਵਾਲੇ ਨਾ ਥੋੜੇ ਕੰਮ ਕਰਨੇ ਪੈਂਦੇ ਆ, ਉਹ ਮੈਨੂੰ ਲੱਗਦਾ ਜਿਹੜੇ ਤੇਰੇ ਤੋਂ ਹੋਣੇ ਨਹੀਂ।
ਓਏ ਯਾਰ, ਇਹ ਜਿਹਾ ਕਿਹੜਾ ਕੰਮ ਆ ਜਿਹੜਾ ਹੋਣਾ ਨਹੀਂ? ਤੁਸੀਂ ਦੱਸੋ ਤਾਂ ਸਹੀ।
ਉਹ ਬਾਈ, ਕੁਛ ਨਹੀਂ, ਪ੍ਰਧਾਨ ਬਣ ਲਈਏ, ਵੱਡੇ ਵੱਡੇ ਲੋਕਾਂ ਨਾਲ ਉੱਠਣਾ ਬੈਠਣਾ ਪੈਂਦਾ, ਨਾਲ ਮਾੜਾ ਮੋਟਾ ਖਾਣਾ ਪੀਣਾ ਪੈ ਜਾਂਦਾ ਕਦੇ ਕਦੇ।
ਓਏ ਯਾਰ, ਕਿੱਡੀ ਕੁ ਗੱਲ ਆ, ਉੱਠ ਬਹਿ ਜਾ ਕਰਾਂਗੇ, ਓਏ ਨਾਲ ਖਾ ਪੀ ਵੀ ਲਿਆ ਕਰਾਂਗੇ।
ਓਏ ਕਮਲਿਆ, ਉੱਥੇ ਬਰਗਰ ਪੈਟੀਆਂ ਨਹੀਂ ਖਾ ਹੋਣੀਆਂ।
ਓਏ ਉੱਥੇ ਕੀ ਹੋਊ ਫਿਰ?
ਉੱਥੇ ਨਾ ਵੀਰੇ ਆ ਚੱਲਣੀ ਆ।
ਓਏ ਯਾਰ ਫੇਰ ਦਾਰੂ ਯਾਰ।
ਉਹ ਬਾਈ, ਦਾਰੂ ਕਿੱਥੇ ਆ? ਇਹ ਤਾਂ ਬੀਅਰ ਆ, ਜੌਆਂ ਦਾ ਪਾਣੀ।
ਉਹ ਤੁਸੀਂ ਪੀਓ ਯਾਰ, ਮੈਂ ਨਹੀਂ ਪੀਣੀ ਯਾਰ।
ਓ ਯਾਰ ਤੈਂ ਪ੍ਰਧਾਨ ਬਣਨਾ।
ਓਏ ਉਹ ਤਾਂ ਗੱਲ ਠੀਕ ਆ ਯਾਰ। ਓਏ ਨਾਲੇ ਤੈਨੂੰ ਤਾਂ ਪਤਾ ਕਾਲੇ, ਮੇਰੇ ਪਥਰੀਆਂ ਨੇ ਯਾਰ।
ਓਏ ਉਹ ਪਤਰੀ, ਉਹ ਬਾਈ ਹੁਣ ਤਾਂ ਡਾਕਟਰ ਨੇ ਵੀ ਕਹਿਤਾ ਯਾਰ।
ਕੀ ਕਹਿੰਦਾ ਓਏ?
ਕੀ ਬੀਅਰ ਗਈ ਅੰਦਰ, ਪਥਰੀ ਗਈ ਜਲੰਧਰ।
ਚੱਕ ਯਾਰ।
ਉਹ ਨਹੀਂ ਯਾਰ, ਤੁਸੀਂ ਪੀ ਲਓ ਯਾਰ, ਮੈਂ ਨਹੀਂ ਪੀਣੀ।
ਯਾਰ ਡਰਦਾ ਕਿਉਂ? ਇਹ ਕਿਹੜਾ ਦਾਰੂ ਆ, ਖਿੱਚਦੇ ਦੇਖਦਾ ਕੀ ਆ?
ਓ ਯਾਰ ਤੁਸੀਂ ਪੀ ਲਓ, ਮੈਂ ਕਦੇ ਪੀਤੀ ਨਹੀਂ ਯਾਰ।
ਚੱਲ ਐਂ ਦੱਸ ਮੈਨੂੰ, ਤੂੰ ਆਪਣੇ ਸ਼ੈਰੀ ਨੂੰ ਜਾਣਦਾ?
ਕਿਹੜਾ? ਉਹ ਆਪਣੇ ਕਾਲਜ ਵਾਲਾ?
ਉਹ ਨਹੀਂ, ਉਹ ਯਾਰ ਅਣਮੁੱਲੇ ਵਾਲਾ ਜਿਹੜਾ ਚੱਕਵੇਂ ਚੱਕਵੇਂ ਗਾਣੇ ਲਿਖਦਾ ਬਾਈ। ਤੈਂ ਉਹਦਾ ਗਾਣਾ ਨਹੀਂ ਸੁਣਿਆ ਯਾਰ?
ਹਾਂ ਹਾਂ ਹੈਗਾ, ਠੀਕ ਆ ਠੀਕ ਆ।
ਫਿਰ ਤੈਂ ਗਾਣਾ ਸੁਣਿਆ ਉਹਦਾ?
ਉਹ ਕਿਹੜਾ ਗਾਣਾ?
ਗਾਣਾ ਨਹੀਂ ਸੁਣਿਆ ਇਹਨੇ, ਦੇਖ ਲਓ। ਸੱਤੇ ਬਾਈ ਸੁਣਾ ਫਿਰ ਗਾਣਾ ਅੱਜ।
ਉਹ ਇੱਕ ਇੱਕ ਕਰਦਿਆਂ ਨੇ ਟੱਲੀ ਕਰਦਾ, ਉਹਦੇ ਕੇ ਯਾਰੀ ਦਾ ਵਾਸਤਾ, ਯਾਰੀ ਦਾ ਵਾਸਤਾ।
ਬਾਈ ਤੈਨੂੰ ਸਾਡੀ ਯਾਰੀ ਦਾ ਵਾਸਤਾ, ਚੱਕ ਬੋਤਲ ਘੁੱਟ ਪੀ ਲਾ।
ਯਾਰ ਜੇ ਹੁਣ ਤੁਸੀਂ ਯਾਰੀ ਦਾ ਵਾਸਤਾ ਦਿੱਤਾ ਫੇਰ ਤਾਂ ਪੀਣੀ ਹੋ ਪੈਣੀ ਆ। ਪਰ ਗੱਲ ਸੁਣੋ, ਇੱਕ ਪੈਗੇ ਲਾਉਂਗਾ, ਵੱਧ ਨਹੀਂ ਪੀਣੀ ਮੈਂ। ਹਾਂ ਪਹਿਲਾਂ ਦੱਸਤਾ ਤੈਨੂੰ।
ਘੁੱਟ ਪੀ ਯਾਰ।
ਹੂੰ ਹੂੰ ਉਹ ਸਾਰਾ ਭਰਤਾ ਡੰਗਰ ਜੇ ਨੇ, ਅਨਪੜ੍ਹਾਂ ਨੂੰ ਖਾਣੇ ਪੀਣੇ ਵੀ ਨਹੀਂ ਆਉਂਦਾ।
ਓਏ ਯਾਰ ਮੈਂ ਕੀ ਕਰਾਂ, ਇਹਦਾ ਕੌੜੀ ਬਹੁਤ ਹੈ ਯਾਰ।
ਉਹ ਕੌੜੀ ਇਹ ਤਾਂ ਪਹਿਲਾਂ ਪਹਿਲਾਂ ਲੱਗਦੀ ਆ, ਬਾਅਦ ਚ ਤਾਂ ਨਿਰੀ ਸ਼ਰਬਤ ਲੱਗਦੀ ਆ, ਸ਼ਰਬਤ।
ਨਾਲੇ ਬਾਈ ਘੁੱਟ ਪੀ ਕੇ ਤੇਰਾ ਧਰਮ ਤਾਂ ਭ੍ਰਿਸ਼ਟ ਹੋਇਆ ਗਿਆ, ਹੁਣ ਘੁੱਟ ਕੀ ਤੇ ਬੋਤਲ ਕੀ, ਚੱਕ ਯਾਰ।
ਉਹ ਨਹੀਂ ਯਾਰ, ਉਹ
ਓ ਯਾਰ।
ਗਾਨੀ ਹਾਏ ਗਾਨੀ, ਭੈੜੇ ਨਸ਼ਿਆਂ ਨੇ ਰੋਲਤੀ ਜਵਾਨੀ। ਗਾਨੀ ਹਾਏ ਗਾਨੀ, ਭੈੜੇ ਨਸ਼ਿਆਂ ਨੇ ਰੋਲਤੀ ਜਵਾਨੀ। ਪੁੱਤ ਵੀ ਕਪੁੱਤ ਹੋ ਗਏ, ਰੋਲ ਦਿੱਤੀ ਮਾਪਿਆਂ ਦੀ ਜ਼ਿੰਦਗਾਨੀ। ਗਾਨੀ ਹਾਏ ਗਾਨੀ, ਭੈੜੇ ਨਸ਼ਿਆਂ ਨੇ ਰੋਲਤੀ ਜਵਾਨੀ।
ਵਾਹ ਵਾਹ, ਇਹ ਸੱਚਾ ਪਾਤਸ਼ਾਹ, ਵਾਹ ਵਾਹ ਵਾਹ
ਨਹੀਂ ਸੁੱਖੀ, ਆ ਤੇਰੇ ਵੀਰਾਂ ਨੂੰ ਉਠਾ, ਪਤਾ ਨਹੀਂ ਇਹ ਜੀ ਕਿਹੜੀ ਨੀਂਦ ਸੁੱਤਾ ਪਿਆ। ਅੱਧੀ ਰਾਤ ਤੱਕ ਤਾਂ ਇਹਨਾਂ ਨੇ ਫੋਨਾਂ ਤੇ ਲੱਗੇ ਰਹਿਣਾ, ਸਵੇਰ ਨੂੰ ਉੱਠਣ ਦਾ ਨਾਂ ਨਹੀਂ ਲੈਂਦੇ।
ਉਠਾਉਣੀ ਆ ਮੰਮੀ, ਇੱਕ ਮਿੰਟ। ਉੱਠ ਜਾ ਵੀਰੇ।
ਕੀ ਹੈ? ਸੌ ਜਾਣ ਦੇ ਮੈਨੂੰ।
ਓਹ ਵੀਰੇ ਉੱਠ ਖੜ, ਕਾਲਜ ਲਈ ਲੇਟ ਹੋਈ ਜਾਂਦੇ ਆ।
ਉਹ ਜਾ ਤੂੰ, ਮੈਂ ਨਹੀਂ ਜਾਣਾ।
ਵੀਰੇ ਉੱਠ ਜਾ।
ਵਾਹ ਵਾਹ, ਸੱਚਾ ਪਾਤਸ਼ਾਹ। ਹਰਨਾਮ, ਉਹ ਲਿਆ ਵੀ ਲੱਸੀ ਪਿਲਾ ਮੈਨੂੰ।
ਲਿਆਉਣੀ ਆ ਜੀ।
ਓ ਵਾਹ ਵਾਹ, ਕੀ ਆ ਗਿਆ ਫੋਨ?
ਹੈਲੋ, ਹਾਂਜੀ ਲਾਲਾ ਜੀ, ਕੀ ਹਾਲ ਚਾਲ ਆ? ਹਾਂਜੀ ਹਾਂਜੀ, ਕਿਵੇਂ ਯਾਦ ਕੀਤਾ? ਕੀ ਕਿਹਾ? ਓ ਯਾਰ, ਕਿੰਨੇ ਪੈਸੇ ਨੇ ਤੇਰੇ ਸੌਦਿਆਂ ਦੇ? ਦਸ ਹਜ਼ਾਰ? ਉਹ ਤੂੰ ਦਸ ਹਜ਼ਾਰ ਪਿੱਛੇ ਮੈਨੂੰ ਸਵੇਰੇ ਸਵੇਰੇ ਫੋਨ ਲਾ ਲਿਆ। ਓ ਯਾਰ, ਟਾਈਮ ਟੂਮ ਦੇਖ ਲਿਆ ਕਰੋ ਤੁਸੀਂ। ਹੈਂ, ਕਿਧਰੇ ਨੀ ਤੇਰੇ ਦਸ ਹਜ਼ਾਰ ਪਿੱਛੇ ਮੈਂ ਪਿੰਡ ਛੱਡ ਕੇ ਭੱਜ ਚੱਲੇ। ਆਹੋ, ਅੱਗੇ ਤੋਂ ਨਾ ਕਰੀ ਫੋਨ ਮੈਨੂੰ ਕਦੇ। ਆਹੋ, ਦੇ ਦੂੰਗਾ ਪੈਸੇ ਤੇਰੇ ਮੈਂ।
ਡੈਡੀ, ਆ ਦਿਓ ਪੈਸੇ, ਕਾਲਜ ਜਾਣਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੈਨੇਜਰ ਸਾਹਿਬ। ਅ, ਸਤਿ ਸ਼੍ਰੀ ਅਕਾਲ ਜੀ। ਅ, ਹਾਂਜੀ ਹਾਂਜੀ, ਮੈਨੂੰ ਪਤਾ ਜੀ, ਅ, ਆਪਣੀਆਂ ਟਰੈਕਟਰ ਦੀਆਂ ਕਿਸ਼ਤਾਂ ਟੁੱਟ ਗਈਆਂ ਜੀ ਪੰਜ ਛੇ।
ਆ ਦਿਓ ਪੈਸੇ,
ਹਾਂ, ਮੈਂ ਐਤਕੀ ਭਰ ਦੂੰਗਾ ਜੀ, ਬਸ ਮੈਨੂੰ ਮਹੀਨੇ ਦਾ ਟਾਈਮ ਦੇ ਦਿਓ ਜੀ। ਅ, ਨ- ਨਹੀਂ ਜੀ ਨਹੀਂ, ਟਰੈਕਟਰ ਨਾ ਲੈ ਕੇ ਜਾਇਓ ਜੀ। ਹਾਂ ਅ, ਠੀਕ, ਮੈਨੂੰ ਇਹ ਇੱਕ ਹਫਤੇ ਦਾ, ਦੋ ਦਿਨ ਦਾ ਟਾਈਮ।
ਆ ਦਿਓ ਪੈਸੇ।
ਠੀਕ ਹੈ ਜੀ, ਮੈਂ ਦੋ ਦਿਨਾਂ 'ਚ ਕਰਦਾ ਇੰਤਜ਼ਾਮ। ਠੀਕ ਹੈ। ਓ ਯਾਰ, ਗੱਲ ਕਰਦਾ ਦੇਖ ਲਿਆ ਕਰ।
ਓ ਯਾਰ, ਮੈਂ ਕਾਲਜ ਜਾਣਾ, ਲੇਟ ਹੋਇਆ ਪਿਆ। ਦੋ ਪੈਸੇ ਫੜਾਓ ਛੇਤੀ।
ਜਾਣਾ ਕਾਲਜ ਦਾ ਹੈ। ਆ ਲੈ ਫੜ।
ਓਏ ਆ ਤਾਂ ਪੰਜ ਸੌ ਆ,
ਓ ਯਾਰ, ਇਹਨੇ ਨੇ ਮੇਰੇ ਕੋਲ ਭੱਜ। ਹਾਂ, ਕੀ ਕੀਤਾ ਇਹਨੇ ਮੈਨੂੰ।
ਪੰਜ ਸੌ ਹੀ ਆ ਇਹਦੇ ਕੋਲ।
ਡੈਡੀ ਜੀ, ਹੁਣ ਨਾ ਤੁਸੀਂ ਮੇਰੇ ਕਾਲਜ ਦੀ ਫੀਸ ਭਰਾ ਦਿਓ।
ਕੋਈ ਨਹੀਂ, ਭਰ ਦੂੰਗਾ ਫੀਸ ਪੁੱਤ।
ਡੈਡੀ ਜੀ, ਜੇ ਐਤਕੀ ਨਾ ਭਰੀ ਨਾ ਤਾਂ ਮੈਂ ਵੀ ਕਾਲਜ ਜਾਣਾ।
ਉਹ ਨਹੀਂ ਜਾਣਾ, ਨਾ ਜਾ, ਮਰ ਜਿੱਥੇ ਮਰਨਾ। ਤੈਂ ਪੜ੍ਹ ਕੇ ਕਿਤੇ ਡੀਸੀ ਲੱਗ ਜਾਣਾ।
ਡੀਸੀ ਲੱਗਣਾ ਕੋਈ ਬੜੀ ਗੱਲ ਨਹੀਂ, ਬਥੇਰੀ ਹੁਸ਼ਿਆਰ ਹੈ ਮੇਰੀ ਧੀ ਪੜ੍ਹਨ ਚ, ਡੀਸੀ ਵੀ ਲੱਗ ਜੂਗੀ। ਤੁਸੀਂ ਫੀਸ ਭਰੋ।
ਲੱਗ ਜੂ ਡੀਸੀ। ਉਹ ਤੂੰ ਇੱਥੇ ਬੈਠੀ ਕੀ ਕਰਦੀ ਆ? ਚੱਲ ਤੂੰ। ਵੱਡੀ ਆ ਗਈ। ਮੈਂ ਤਾਂ ਉਸ ਰੱਬ ਨੂੰ ਕੋਸਣਾ ਜਿਹਨੇ ਆਹ ਦੋ ਪੱਥਰ ਮੇਰੇ ਸਿਰ ਮਾਰੇ। ਇੱਕ ਇੱਕ ਉਹ ਹੋਸਟਲ 'ਚ ਬੈਠੀ ਹੁਕਮ ਲਾ ਦਿੰਦੀ ਆ ਜੀ ਮੇਰੀ ਫੀਸ ਭੇਜੋ, ਮੈਂ ਦੇਸ਼ ਲਈ ਖੇਡਣ ਜਾਣਾ, ਤੇ ਕਹਾ ਸਾਰੀ ਦਿਹਾੜੀ ਪੈਸਾ ਪੈਸਾ, ਪਾਗਲ ਕੀਤਾ ਪਿਆ। ਨਾ ਕੀ ਲੋੜ ਸੀ ਜੰਮਣ ਦੀ? ਇਹਨਾਂ ਬਿਨਾਂ ਕਿਹੜਾ ਕਿ ਗੱਡਾ ਖੜਾ ਦੀ ਚੱਲ ਮੱਕੀਆਂ।
ਫੇਰ ਫੀਸਾਂ ਤਾਂ ਭਰਨੀਆਂ ਹੀ ਨੇ।